ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ ਵੀ ਕਿਤੇ ਗੰਦ ਦੀ ਢੇਰੀ ਤੇ ਨਹੀਂ ਥੱਲੇ ਲੱਗੀ।
ਬੀਤੇ ਦਿਨ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੀਨੀਅਰ ਆਗੂ ਵਿਰਸਾ ਸਿੰਘ ਵਲਟੋਹਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖਿਲਾਫ ਕੀਤੀਆਂ ਗਈਆਂ ਭੱਦੀਆਂ ਟਿੱਪਣੀਆਂ ਤੇ ਸਖਤ ਐਕਸ਼ਨ ਲੈਂਦੇ ਹੋਏ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਜ਼ਿਲ੍ਹਾ ਤਰਨਤਾਰਨ ਦੇ ਸਾਬਕਾ ਪ੍ਰਧਾਨ ਭੁਪਿੰਦਰ ਸਿੰਘ ਬਿੱਟੂ ਖਵਾਸਪੁਰ ਨੇ ਵਿਰਸਾ ਸਿੰਘ ਵਲਟੋਹਾ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਇਸ ਮੌਕੇ ਕੀ ਕਿਹਾ ਬਿੱਟੂ ਖਵਾਸਪੁਰ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। Phagwara bulletin twenty four news T V ਲਈ ਅੰਮ੍ਰਿਤਸਰ ਸਾਹਿਬ ਤੋਂ ਬਿਊਰੋ ਚੀਫ ਮਹਿੰਦਰ ਸਿੰਘ ਸੀਟਾ ਦੀ ਰਿਪੋਰਟ ਵਿੱਚ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਭਰਾਵਾਂ ਦਾ ਧੰਨਵਾਦ ਕਰਦਾ। ਕੱਲ ਸਰਦਾਰ ਵਿਰਸਾ ਸਿੰਘ ਵਲਟੋਹਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਬਾਰੇ ਬਹੁਤ ਕੁਝ ਨਿੱਜੀ ਜ਼ਿੰਦਗੀ ਬਾਰੇ ਉਹਨਾਂ ਦੀ ਬੋਲਿਆ, ਜਦੋਂ ਕਿ ਆਪਾਂ ਸਾਰੇ ਸਮਝਦੇ ਹਾਂ ਵੀ ਕਿਸੇ ਪਰਿਵਾਰ ਦਾ ਟੁੱਟ ਜਾਣਾ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਇਹ ਸਾਰੀ ਕੁਦਰਤ ਦੀ ਖੇਡ ਹੈ, ਕੋਈ ਨਹੀਂ ਚਾਹੁੰਦਾ ਮੇਰੇ ਪਰਿਵਾਰ ਦੇ ਵਿੱਚ ਕੋਈ ਐਸਾ ਚੱਲੇ, ਪਰ ਆਪਾਂ ਨਿੱਜੀ ਗੱਲ ਜਿਹੜੀ ਆ ਉਹ ਕੀਤੀ ਹੈ, ਕਿਉਂਕਿ ਜਿਹੜੀ ਕਰਨੀ ਬਣਦੀ ਨਹੀਂ ਹੈ। ਆਪਾਂ ਕਿਸੇ ਦੀ ਬੇਟੀ ਦੇ ਬੋਲ ਵਰਤ ਕੇ ਤੇ ਆਪਾਂ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਦੋਂ ਕਿ ਇਹ ਗੱਲ ਜਿਹੜੀ ਆ ਉਹ ਸ਼ੋਭਾ ਨਹੀਂ ਦਿੰਦੀ। ਬਾਕੀ ਗੱਲ ਜਥੇਦਾਰ ਸਾਹਿਬ ਬਾਰੇ ਉਹਨਾਂ ਨੇ ਕੀਤੀ ਹੈ। ਮੈਂ ਤੇ ਤੁਹਾਡੇ ਰਾਹੀਂ ਵਲਟੋਹਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੇ ਸਿੰਘ ਸਾਹਿਬ ਹੈ, ਚਾਹੇ ਉਹ ਸਾਬਕਾ ਹੈ ਚਾਹੇ ਉਹ ਮੌਜੂਦਾ ਹੈ, ਉਹ ਸਾਡੇ ਵਾਸਤੇ ਸਾਰੇ ਸਤਿਕਾਰਯੋਗ ਹੈ, ਪਰ ਇਹਨਾਂ ਦੇ ਦੋ ਮਾਪਦੰਡ ਹੈ। ਤੁਸੀਂ ਸਾਰਿਆਂ ਵੇਖਿਆ ਵੀ ਸਿੰਘ ਸਾਹਿਬ ਜਿਹੜੇ ਹਰਪ੍ਰੀਤ ਸਿੰਘ ਸੀ, ਉਹਨਾਂ ਬਾਰੇ ਕੀ ਕੁਝ ਉਹਨਾਂ ਨੇ ਬੋਲਿਆ। ਅੱਤ ਦਰਜੇ ਦੀ ਮੰਦੀ ਭੱਦੀ ਸ਼ਬਦਾਵਲੀ ਵਰਤੀ ਹੈ, ਧੀਆਂ ਭੈਣਾਂ ਤੱਕ ਉਹਨਾਂ ਨੂੰ ਗਾਲਾਂ ਕੱਢੀਆਂ। ਹੁਣ ਜੋ ਕਹਿ ਰਹੇ ਆ ਵੀ ਹੁਣ ਜਿਹੜੇ ਸਿੰਘ ਸਾਹਿਬ ਆ ਉਹ ਬੜੇ ਵਧੀਆ, ਸਾਡੇ ਵਾਸਤੇ ਸਾਰੇ ਸਤਿਕਾਰਯੋਗ ਆ। ਅਸੀਂ ਸਭ ਤੋਂ ਪਹਿਲੋਂ ਸਿੱਖ ਹੈ, ਧਰਮੀ ਹੈ, ਸਾਡਾ ਧਰਮ ਹੈ, ਪਰ ਵਲਟੋਹਾ ਸਾਹਿਬ ਸਿਰਫ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਸਿੱਖ ਹਾਂ, ਅਸੀਂ ਪੰਥ ਦੇ ਠੇਕੇਦਾਰ। ਆਪਾਂ ਸਾਰੇ ਜਾਣਦੇ ਹਾਂ ਵੀ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਲੋਕਾਂ ਦੇ ਹੀਰੋ ਹੈ, ਲੋਕਾਂ ਦੇ ਦਿਲਾਂ 'ਚ ਵੱਸਦੇ ਹੈ। ਇਹਨਾਂ ਲੋਕਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ। ਦੋ ਹਜ਼ਾਰ ਬਾਈ ਤੋਂ ਲੈ ਕੇ ਪੱਚੀ ਤੱਕ ਜਿੰਨੀਆਂ ਜਿਮਨੀ ਚੋਣਾਂ ਆਈਆਂ, ਬਾਖੂਬੀ ਲੋਕਾਂ ਨੇ ਬਹੁਤ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਜਿਤਾਈਆਂ, ਫਤਵਾ ਮਿਲਿਆ। ਪਰ ਇਹ ਵਲਟੋਹਾ ਸਾਹਿਬ ਦੱਸਣ ਇਹ ਕਿੰਤੂ ਪਰੰਤੂ ਕਰਦੇ ਆ ਵੀ ਉਹਨਾਂ ਦੇ ਨਾਲ ਉਹਨਾਂ ਦੇ ਦੋ ਸਾਥੀ ਬੈਠੇ ਆ, ਸਾਡੇ ਖਡੂਰ ਸਾਹਿਬ ਹਲਕੇ ਨਾਲ ਸੰਬੰਧਿਤ ਹੈ। ਜਦੋਂ ਉੱਥੇ ਜਿਮਨੀ ਚੋਣ ਹੋਈ ਸੀ, ਇਹਨਾਂ ਦੀ ਵੀ ਡਿਊਟੀ ਲੱਗੀ ਸੀ, ਵਲਟੋਹਾ ਸਾਹਿਬ ਨੂੰ ਪਿੰਡ ਵੰਡ ਕੇ ਦਿੱਤੇ ਗਏ ਸੀ ਵੀ ਇਹਨਾਂ ਨੇ ਜਿਮਨੀ ਚੋਣ ਲੁੱਟੀ ਸੀ। ਕੋਈ ਜਿਮਨੀ ਚੋਣ 'ਚ ਕੋਈ ਦੱਸ ਦਿਓ ਕਿਸੇ ਬੂਥ ਤੇ ਕੈਪਚਰ ਹੋਇਆ ਹੋਵੇ, ਕਿਸੇ ਨੇ ਕੋਈ ਧੱਕੇਸ਼ਾਹੀ ਕੀਤੀ ਹੋਵੇ। ਲੋਕਾਂ ਨੇ ਆਪਣੀ ਮਰਜ਼ੀ ਨਾਲ ਵੋਟਾਂ ਪਾਈਆਂ। ਲੋਕਾਂ ਨੇ ਭਗਵੰਤ ਮਾਨ ਸਾਹਿਬ ਦੀ, ਕੇਜਰੀਵਾਲ ਸਾਹਿਬ ਦੀ ਸੋਚ ਤੇ ਪਹਿਰਾ ਦਿੱਤਾ ਹੈ, ਮੋਹਰ ਲਾਈ ਹੈ। ਲੋਕ ਚਾਹੁੰਦੇ ਨੇ ਭਗਵੰਤ ਮਾਨ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਦੁਬਾਰਾ ਆਵੇ। ਆਪਾਂ ਵੇਖਿਆ ਤਰਨਤਾਰਨ ਦੀ ਜਿਮਨੀ ਚੋਣ ਹੋ ਕੇ ਲੰਘ ਕੇ ਗਈ ਹੈ, ਉਹਦੇ ਵਿੱਚ ਇਹ ਕਹਿੰਦੇ ਸੈਮੀ ਫਾਈਨਲ ਆ, ਹੁਣ ਉਹ ਗੱਲ ਤੋਂ ਵੀ ਭੱਜ ਗਏ। ਹੁਣ ਸਤਾਈ ਨੂੰ ਵੀ ਸੈਮੀ ਫਾਈਨਲ ਦੱਸੀ ਜਾਂਦੇ ਆ, ਬੱਤੀ ਤੇ ਚਲੇ ਗਏ ਆ। ਚਲੋ ਚੰਗੀ ਗੱਲ ਆ, ਆਪਣੇ ਆਪ ਹੀ ਸਾਰਾ ਕੁਝ ਇਹ ਮੰਨ ਗਏ ਆ। ਇਹ ਵਲਟੋਹਾ ਸਾਹਿਬ ਦੱਸਣਗੇ ਮਾਨ ਸਾਹਿਬ ਨੂੰ ਵੀ ਸਿੱਖ ਇਤਿਹਾਸ ਕੀ ਹੈ। ਆਪਾਂ ਸਾਰਿਆਂ ਵੇਖਿਆ ਵਲਟੋਹਾ ਸਾਹਿਬ ਇਹਨਾਂ ਨੇ ਖਾਸ ਕਰਕੇ ਜਿਹੜਾ ਅਕਾਲੀ ਦਲ ਹੈ, ਇਹਨਾਂ ਧਰਮ ਦੇ ਨਾਂ ਤੇ ਰਾਜਨੀਤੀ ਕੀਤੀ ਹੈ, ਧਰਮ ਦੇ ਨਾਂ ਤੇ ਵੋਟਾਂ ਮੰਗੀਆਂ। ਜਿੱਦਣ ਧਰਮ ਨੂੰ ਲੋੜ ਪਈ ਸੀ, ਉਦਣ ਤੇ ਵਲਟੋਹਾ ਸਾਹਿਬ ਬਾਹਾਂ ਖੜੀਆਂ ਕਰਕੇ ਦਰਬਾਰ ਸਾਹਿਬ ਤੋਂ ਬਾਹਰ ਆ ਗਏ ਸੀ। ਇਹ ਸਾਰਾ ਕੁਝ ਔਨ the record ਹੈ। ਮਾਨ ਸਾਹਿਬ ਨੂੰ ਜਥੇਦਾਰ ਸਾਹਿਬ ਨੇ ਤਲਬ ਕੀਤਾ ਹੈ, ਉਹ ਆ ਰਹੇ ਆ, ਆਪਣੀ ਗੱਲ ਰੱਖਣਗੇ, ਪਰ ਇਹ ਤਰਲੋ ਮੱਛੀ ਹੋ ਰਹੇ ਆ। ਇਹ ਸਿੰਘ ਸਾਹਿਬ ਨੂੰ ਦੱਸ ਰਹੇ ਆ ਵੀ ਆਹ ਵੀ ਗੱਲਾਂ ਕਰਨ ਵਾਲੀਆਂ ਬਣਦੀਆਂ। ਮੈਨੂੰ ਸਮਝ ਨਹੀਂ ਆਉਂਦੀ ਵੀ ਵਲਟੋਹਾ ਸਾਹਿਬ ਕਿਹੜੀ ਰਾਜਨੀਤੀ ਕਰ ਰਹੇ ਆ। ਆ ਪਰਸੋਂ ਇੱਕ ਧਰਨਾ ਲੱਗਿਆ ਸੀ, ਉਹਦੇ ਵਿੱਚ ਕਹਿ ਰਹੇ ਸੀ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣ ਰਿਹਾ ਤੇ ਉਹਨਾਂ ਦਾ ਭਰਾ ਮੈਂ ਮੰਤਰੀ ਬਣ ਰਿਹਾ। ਇਹ ਤਾਂ ਮੰਤਰੀ ਬਣਨ ਦੇ ਸੁਪਨੇ ਲੈ ਰਹੇ। ਅਕਾਲੀ ਦਲ ਜਦੋਂ ਪੰਜਾਬ ਦੇ ਵਿੱਚ ਕਾਲਾ ਦੌਰ ਸੀ, ਇਹਨਾਂ ਲੋਕਾਂ ਨੇ ਲੋਕਾਂ ਦੇ ਪੁੱਤ ਮਰਵਾ ਕੇ ਤੇ ਕੁਰਸੀ ਡਾਹ ਕੇ ਰਾਜ ਭਾਗ ਕੀਤਾ ਹੈ, ਆਪਣੇ ਬੱਚਿਆਂ ਦੀਆਂ ਜਗੀਰਾਂ ਬਣਾਈਆਂ, ਆਪਣੇ ਬੱਚੇ ਵਾਸਤੇ ਗਾਂਹ ਦਾ ਭਵਿੱਖ ਜਿਹੜਾ ਸੋਚ ਰਿਹਾ, ਪਰ ਕੁਦਰਤ ਦੀ ਮਾਰ ਪਵੇਗੀ। ਇਹਨਾਂ ਮਾਵਾਂ ਦੇ ਪੁੱਤ ਮਰਵਾਏ ਆ, ਉਹਨਾਂ ਦੀ ਪੂਛ ਮਰੋੜ ਕੇ ਪੁੱਠੇ ਰਾਹ ਤੋਰ ਕੇ। ਇਹ ਕਿਹੜੀ ਰਾਜਨੀਤੀ ਦੀਆਂ ਗੱਲਾਂ ਕਰਦੇ ਆ? ਕਿਹੜੀ ਕਿਹੜੀ ਇਹਨਾਂ ਨੂੰ ਇਹ ਜਿਹੜੇ ਵਲਟੋਹਾ ਸਾਹਿਬ ਆ, ਇਹਨਾਂ ਕੋਲ ਕਿਹੜਾ ਮਾਪਦੰਡ ਆ ਬਈ ਇਹ ਦੱਸਣਗੇ ਮੈਂ ਵੱਡਾ ਸਿੱਖ ਹਾਂ ਕਿ ਤੂੰ ਵੱਡਾ ਸਿੱਖ ਹੈ? ਸਭ ਤੋਂ ਵੱਡੀ ਕੋਝੀ ਜਿਹੜੀ ਇਹਨਾਂ ਨੇ ਸਭ ਤੋਂ ਵੱਡੀ ਗੱਲ ਕੀਤੀ ਹੈ ਕਿ ਸਹਿਜਧਾਰੀ ਸਿੱਖ ਜਿਹੜੇ ਉਹਨਾਂ ਉਹਨਾਂ ਕੋਲ ਵੋਟ ਦਾ ਅਧਿਕਾਰ ਖੋਇਆ। ਯਾਰ ਰੱਬ ਨੂੰ ਹਰ ਕੋਈ ਮੰਨਦਾ ਹੈ। ਮੈਂ ਤੁਹਾਡੇ ਸਾਹਮਣੇ ਬੈਠਾ, ਮੈਂ ਕੋਈ ਜ਼ਿੰਦਗੀ 'ਚ ਨਸ਼ਾ ਨਹੀਂ ਕੀਤਾ। ਸਵੇਰੇ ਉੱਠ ਕੇ ਗੁਰੂ ਘਰ ਜਾਣਾ ਹੈ, ਪਹਿਲਾਂ ਉੱਥੇ ਨਤਮਸਤਕ ਹੋਣਾ, ਫਿਰ ਜਾਣਾ ਹੈ। ਯਾਰ ਇਹ ਕਹਿੰਦੇ ਆ ਵੀ ਅਸੀਂ ਗੁਰੂ ਨੂੰ ਮੰਨਣ ਵਾਲੇ ਆ।
ਸੌ ਚੂਹਾ ਖਾ ਕੇ ਤੇ ਬਿੱਲੀ ਹੱਜ ਨੂੰ ਚੱਲੀ। ਵੇਖੋ ਇਹਨਾਂ ਲੋਕਾਂ ਦਾ ਕੀ ਹਾਲਾਤ ਹੈ। ਕਿਸੇ ਦੇ ਉਂਗਲ ਚੁੱਕਣ ਲੱਗਿਆ ਪਹਿਲੋਂ ਆਪਣੀ ਪਹਿਲੋਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ ਵੀ ਕਿਤੇ ਗੰਦ ਦੀ ਢੇਰੀ ਤੇ ਨਹੀਂ ਥੱਲੇ ਲੱਗੀ। ਬਹੁਤ ਮਾੜੀ ਸ਼ਬਦਾਵਲੀ ਜਿਹੜੀ ਇਹਨਾਂ ਨੇ ਵਰਤੀ ਹੈ, ਜਿਹੜੀ ਅੱਤ ਨਿੰਦਣਯੋਗ ਹੈ। ਲੋਕ ਵੀ ਇਹਨਾਂ ਬਾਰੇ, ਇਹਨਾਂ ਦੀਆਂ ਔਰਤਾਂ ਬਾਰੇ ਬਹੁਤ ਮਾੜਾ ਕੁਝ ਕਹਿੰਦੇ। ਇਹਨਾਂ ਵਰਗੇ ਗੰਦੇ ਲੋਕ, ਉਹ ਵੀ ਸਾਨੂੰ ਚੰਗਾ ਨਹੀਂ ਲੱਗਦਾ, ਅਸੀਂ ਉਹ ਵੀ ਚੰਗਾ ਨਹੀਂ ਸਮਝਿਆ। ਪਰ ਯਾਰ ਇਹ ਉਹ ਰਾਜਨੀਤੀਵਾਨ ਲੋਕ ਨਹੀਂ ਹੈ, ਇਹ ਸਿਰਫ ਬਦਲਾਖੋਰੀ, ਜਿਸ ਤਰ੍ਹਾਂ ਬੰਦੇ ਨੂੰ ਅੱਗ ਲੱਗੀ ਹੁੰਦੀ ਹੈ ਉਸ ਤਰ੍ਹਾਂ ਆਪਣੀਆਂ ਗੱਲਾਂ ਜਿਹੜੀਆਂ ਲੋਕਾਂ ਦੇ ਸਾਹਮਣੇ ਰੱਖ ਰਹੇ ਆ, ਇਹ ਅੱਤ ਨਿੰਦਣਯੋਗ ਹੈ। ਮਾਨ ਸਾਹਿਬ ਨਿਮਾਣੇ ਸਿੱਖ ਬਣ ਕੇ ਨੰਗੇ ਪੈਰੀਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਕੇ ਉੱਥੇ ਆ ਰਹੇ ਆ। ਉਹ ਆਪਣੀ ਜਿਹੜੀ ਗੱਲ ਆ ਉੱਥੇ ਰੱਖਣਗੇ। ਇਹ ਤਾਰ ਪੀਟੋ ਕਰਨਾ ਚਾਹੁੰਦੇ ਆ ਇਹ ਵਲਟੋਹਾ ਸਾਹਿਬ ਵਰਗੇ ਵੀ ਇਹ ਉੱਥੇ ਇਹ ਜਿਹੜੀ ਇਹਨੂੰ ਤਾਰ ਪੀਟੋ ਕੀਤਾ ਜਾਵੇ। ਪਰ ਗੁਰੂ ਮਹਾਰਾਜ ਬੜਾ ਬੇਅੰਤ ਹੈ। ਇੱਥੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਹ ਹਾਲਾਤ ਬਣੇ ਸੀ ਮਾਝੇ ਦੇ ਵਿੱਚ, ਲੋਕ ਆਪਣੇ ਆਪ ਨੂੰ ਅਕਾਲੀ ਦਲ ਅਖਵਾਉਣ ਵਾਸਤੇ ਸ਼ਰਮ ਮਹਿਸੂਸ ਕਰਨ ਲੱਗ ਪਏ। ਇਹ ਅੱਜ ਫੇਰ ਡਾਇਨਾਸੌਰ ਦੀਆਂ ਗੱਲਾਂ ਕਰੀ ਜਾਂਦੇ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਕਿਹੜੇ ਕਿਹੜੇ ਕਿੱਥੇ ਕਿਹੜੇ ਸੁਪਨੇ ਵੇਖੀ ਜਾਂਦੇ ਯਾਰ ਤੇ ਨਹੀਂ। ਜਿਹੜੀ ਤਰਨਤਾਰਨ ਵਾਲੀ ਆ ਜਿਮਨੀ ਚੋਣਾਂ ਹੋ ਕੇ ਲੰਘੀਆਂ, ਉੱਥੇ ਕਿੱਥੇ ਵੋਟਾਂ ਪਈਆਂ ਇਹਨਾਂ ਨੂੰ? ਆ ਤਰਨਤਾਰਨ ਦੀ ਵੋਟ ਕਹਿੰਦੇ ਆ ਗਿਆ ਅਕਾਲੀ ਦਲ, ਆ ਗਿਆ ਅਕਾਲੀ, ਕਿੱਥੇ ਆ ਗਿਆ ਅਕਾਲੀ ਦਲ ਵੀ? ਜਿਹੜੀ ਵੋਟ ਬੈਂਕ ਉੱਥੇ ਪਿਆ, ਉਹਦੇ ਜਿਹੜੇ ਕੈਂਡੀਡੇਟ ਲੜ ਰਹੇ ਉਹਨਾਂ ਦੀ ਨਿੱਜੀ ਵੋਟ ਆਪਣੀ ਵੋਟ ਹੈ। ਅਕਾਲੀ ਦਲ ਤੇ ਅੱਜ ਵੀ ਉੱਥੇ ਦਸ ਬਾਰਾਂ ਹਜ਼ਾਰ ਵੋਟ ਤੇ ਖੜਾ ਹੈ। ਕੰਧ ਤੇ ਲਿਖਿਆ ਪੜ੍ਹ ਲੈਣ, ਨਾ ਤੇ ਡਾਇਨਾਸੌਰ ਆਉਣੇ ਆ ਤੇ ਨਾ ਅਕਾਲੀ ਦਲ ਵਾਪਸ ਆਉਣਾ। ਵਲਟੋਹਾ ਸਾਹਿਬ ਨੇ ਸਿਰਫ ਤੇ ਸਿਰਫ ਇੱਕ ਘਈਆ ਕੀਤਾ ਹੈ, ਝੂਠ ਦਾ ਲਾਇਸੈਂਸ ਲਿਆ ਹੈ। I T wing ਕੋਲ ਲੋਕਾਂ ਨੂੰ ਗਾਲਾਂ ਕਢਵਾ ਸਕਦੇ ਹੈ, ਲੋਕਾਂ ਦੇ ਖਿਲਾਫ ਬੁਲਵਾ ਸਕਦੇ ਹੈ, ਪਰ ਸੱਚ ਜਿਹੜਾ ਉਹ ਧੋਤਾ ਨਹੀਂ ਜਾਂਦਾ, ਸੱਚ ਸੱਚ ਰਹਿੰਦਾ ਹੈ। ਇਹ ਆਪਣੀਆਂ ਗੱਲਾਂ ਤੋਂ ਬਾਜ਼ ਆਉਣ ਤੇ ਜਿਹੜੀ ਸੱਚ ਦੀ ਗੱਲ ਹੈ, ਪੰਥ ਦੀ ਗੱਲ ਹੈ, ਸਾਰੇ ਲੋਕ ਪੰਥ ਨੂੰ ਮੰਨਣ ਵਾਲੇ ਆ, ਅਸੀਂ ਇਹਨਾਂ ਨੂੰ ਵੱਧ ਮੰਨਦੇ ਹਾਂ ਗੁਰੂ ਘਰ। ਇਹ ਪੰਥ ਦੇ ਠੇਕੇਦਾਰ ਹੋ ਸਕਦੇ ਆ। ਤੁਸੀਂ ਵੇਖਿਆ ਰਾਜ ਭਾਗ, ਜਦੋਂ ਇਹਨਾਂ ਦੀਆਂ ਸਰਕਾਰਾਂ ਸੀ, ਆ ਤਹਿਸੀਲਦਾਰ ਭਰਤੀ ਹੋਏ ਉਹ ਕੱਢ ਲਓ, ਕਿੱਡਾ ਵੱਡਾ ਘਪਲਾ ਹੈ। ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਲੋਕਾਂ ਨੂੰ ਨੌਕਰੀਆਂ ਮਿਲੀਆਂ। ਤੁਸੀਂ ਸਾਰੇ ਪ੍ਰੈਸ ਪ੍ਰੈਸ ਵਾਲੇ ਸਤਿਕਾਰਯੋਗ ਭਰਾ ਬੈਠੇ ਹੋ, ਅੱਜ ਤੱਕ ਤੁਹਾਡੇ ਸਾਹਮਣੇ ਕੋਈ ਗੱਲ ਆਈ ਹੈ ਕਿ ਕੋਈ ਜਿਹੜੀ ਨੌਕਰੀ ਹੈ ਕਿਸੇ ਨਾਲ ਕੋਈ ਲੈਸਾ ਦੇਸਾ ਕਰਕੇ ਕੀਤੀ ਹੋਵੇ? ਇਹਨਾਂ ਦੀਆਂ ਸਰਕਾਰਾਂ ਦੇ ਵਿੱਚ ਵੰਡੀਆਂ ਪਾਈਆਂ ਜਾਂਦੀਆਂ ਸੀ, ਇੰਨੇ ਬੱਚੇ ਭਰਤੀ ਕਰਨੇ ਆ, ਆ ਇੰਨੇ ਐਮਐਲਏ ਦੇ ਆ, ਇੰਨੇ ਮੰਤਰੀ ਦੇ ਆ, ਉੱਥੇ ਸੌਦੇਬਾਜ਼ੀਆਂ ਹੁੰਦੀਆਂ ਸੀ। ਲੋਕ ਭਗਵੰਤ ਮਾਨ ਸਾਹਿਬ ਨੂੰ ਦੁਬਾਰਾ ਮੁੱਖ ਮੰਤਰੀ ਵੇਖਣਾ ਚਾਹੁੰਦੇ ਆ।
ਇਹਨਾਂ ਲੋਕਾਂ ਨੂੰ ਹਜਮ ਨਹੀਂ ਹੋ ਰਿਹਾ, ਤਾਂ ਕਰਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਕੇ ਇਹ ਲੋਕ ਕਰਦੇ ਆ। ਜੋ ਨਰਾਦਰ ਇਹਨਾਂ ਨੇ ਸਿੰਘ ਸਾਹਿਬ ਯਾਨੀ ਹਰਪ੍ਰੀਤ ਸਿੰਘ ਜੀ ਦਾ ਕੀਤਾ, ਧੀਆਂ ਭੈਣਾਂ ਦੀਆਂ ਗਾਲਾਂ ਤੱਕ ਕੱਢੀਆਂ, ਉਹ ਲੋਕ ਯਾਰ ਇਹ ਬੰਦਾ ਸਾਨੂੰ ਦੱਸਣਾ ਚਾਹੁੰਦਾ। ਸੋ ਬਾਕੀ ਤੁਸੀਂ ਸਾਰੇ ਬੜੇ ਸਿਆਣੇ ਹੋ, ਸਮਝਦੇ ਹੋ ਕਿ ਇਹਨਾਂ ਲੋਕਾਂ ਦੀ ਮਨਸ਼ਾ ਕੀ ਹੈ, ਪੰਜਾਬ ਨੂੰ ਅੱਗ ਕਿੱਦਾਂ ਲਾਈ ਇਹਨਾਂ ਨੇ ਤੇ ਗਾਂਹ ਕਿੱਦਾਂ ਲਾਉਣੀ, ਇਹ ਉਹ ਸੋਚ ਰਹੇ।
ਬਿੱਟੂ ਜੀ, ਲੱਗਦਾ ਹੈ ਕਿ ਅ, ਪਰਿਵਾਰਵਾਦ ਰਾਜਨੀਤੀ ਦੇ ਵਿੱਚ ਨਹੀਂ ਲਿਆਉਣਾ ਚਾਹੀਦਾ, ਕਿਉਂਕਿ ਅਸੀਂ ਦੇਖ ਰਹੇ ਹਾਂ ਜਿਵੇਂ ਸੀਐਮ ਸਾਹਿਬ ਦੇ ਪਰਿਵਾਰ ਦੇ ਉੱਤੇ ਗਲਤ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਕਿਵੇਂ ਦੇਖ ਰਹੇ ਹੋ ਇਸ ਨੂੰ ਤੁਸੀਂ?
ਉਹ ਜਿਹੜੀਆਂ ਰਵਾਇਤੀ ਪਾਰਟੀਆਂ ਉਹਦੇ ਵਿੱਚ ਪਰਿਵਾਰਵਾਦ ਨਹੀਂ ਤੇ ਹੋਰ ਕੀ ਹੈ।
ਹੂੰ
ਆਮ ਆਦਮੀ ਪਾਰਟੀ ਦੇ ਵਿੱਚ ਕੋਈ ਪਰਿਵਾਰਵਾਦ ਨਹੀਂ। ਮਾਨ ਸਾਹਿਬ ਨੇ ਪਿੱਛੇ ਇੱਕ ਪ੍ਰੈਸ ਕਾਨਫਰੰਸ ਉੱਥੇ ਉੱਥੇ ਕਿਹਾ ਸੀ ਇੱਕ ਰੈਲੀ ਦੇ ਵਿੱਚ ਵੀ ਇਹ ਤਾਂ ਕਿਸੇ ਨੂੰ ਪਤਾ ਹੀ ਨਹੀਂ ਕਿੰਨੇ ਕਿੱਥੋਂ ਲੜਨੀ ਤੇ ਕਿੰਨੇ ਕਿੱਥੋਂ ਲੜਨੀ ਹੈ। ਇਹ ਤਾਂ ਲੋਕਾਂ ਦੀ ਗੱਲ ਹੈ, ਲੋਕ ਜਿਹਨੂੰ ਚਾਹਣਗੇ। ਆਮ ਆਦਮੀ ਪਾਰਟੀ ਵਿੱਚ ਕੋਈ ਪਰਿਵਾਰਵਾਦ ਨਹੀਂ ਹੈ। ਤੇ ਇਹ ਅਜੇ ਆਪ ਅਜੇ ਚੰਗੇ ਭਲੇ ਤੇ ਮਗਰ ਮੁੰਡਾ ਮਗਰੇ ਗਧੇੜੇ ਚੜਿਆ ਆਉਂਦਾ, ਲੋਕਾਂ ਦੇ ਪੁੱਤ ਮਰਵਾ ਕੇ ਆਪਦੇ ਪੁੱਤਾਂ ਨੂੰ ਸੇਫ ਕਰਕੇ ਤੇ ਰਾਜ ਭਾਗ ਤੇ ਬਾਹੁਣਾ ਪਾਉਣਾ ਚਾਹੁੰਦੇ ਆ। ਕੁਦਰਤ ਵੇਖਦੀ ਹੈ ਜੋ ਲੋਕਾਂ ਦਾ ਕੀਤਾ, ਜੋ ਲੋਕਾਂ ਦੇ ਪੁੱਤ ਮਰਵਾਏ ਆ, ਕੁਦਰਤ ਤੁਹਾਨੂੰ ਬਖਸ਼ੇਗੀ ਨਹੀਂ।
ਉਹ ਕਹਿ ਰਹੇ ਕਿ ਸਾਡੀ ਅਕਾਲੀ ਦਲ 'ਚ ਵਾਪਸੀ ਹੋਈ ਹੈ ਵਲਟੋਹਾ ਸਾਹਿਬ ਦੀ, ਕਿਵੇਂ ਦੇਖ ਰਹੇ ਹੋ ਇਸ ਨੂੰ, ਵਾਪਸੀ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ? ਤੁਹਾਡਾ ਕਾਫੀ ਤਜਰਬਾ ਹੈ ਰਾਜਨੀਤੀ ਦਾ। ਅਕਾਲੀ ਦਲ 'ਚ ਕਹਿੰਦੇ ਮੇਰੀ ਵਾਪਸੀ ਹੋ ਗਈ, ਸਿੰਘ ਸਾਹਿਬ ਹੋਰਾਂ ਨੇ ਦਸ ਸਾਲ ਲਈ ਬਾਹਰ ਕੱਢਿਆ ਸੀਗਾ, ਤੁਹਾਨੂੰ ਲੱਗਦਾ ਕਿ ਇਹ ਅਕਾਲੀ ਦਲ ਵਾਸਤੇ ਸੇਫ ਹੋਣਗੇ ਜੀ, ਬਹੁਤ ਵਧੀਆ ਹੋਏਗਾ ਵਲਟੋਹਾ ਸਾਹਿਬ?
ਬਹੁਤ ਚੰਗਾ ਹੋਇਆ ਜੀ, ਅਸੀਂ ਕਹਿੰਦੇ ਬਹੁਤ ਚੰਗਾ ਹੋਇਆ ਵਲਟੋਹਾ ਸਾਹਿਬ ਅਕਾਲੀ ਦਲ ਚੋਂ ਵਾਪਸ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿਸੇ ਦੁਸ਼ਮਣ ਦੀ ਲੋੜ ਨਹੀਂ ਹੈ, ਇਹਨੇ ਆਪੇ ਖਤਮ ਕਰ ਦੇਣਾ ਅਕਾਲੀ ਦਲ। ਅਕਾਲੀ ਦਲ ਉਹ ਜਮਾਤ ਸੀ ਜਿਹਨੇ ਪੰਜਾਬ ਦੇ ਵਾਸਤੇ ਬਹੁਤ ਕੁਝ ਕੀਤਾ ਹੈ। ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਕੋਈ ਪਾਰਟੀ ਮਾੜੀ ਨਹੀਂ ਹੈ, ਸਿਰਫ ਵੇਖਣਾ ਹੈ ਕਿ ਉਹਦਾ ਪ੍ਰਬੰਧ ਕਿੰਨਾ ਹੱਥਾਂ 'ਚ ਹੈ, ਕਿਹੜੇ ਲੋਕ ਉਸ ਪਾਰਟੀ ਦਾ ਪ੍ਰਬੰਧ ਚਲਾ ਰਹੇ ਆ। ਵਲਟੋਹਾ ਸਾਹਿਬ ਆ ਗਏ ਆ ਤੇ ਗੁਰੂ ਮਹਾਰਾਜ ਨੇ ਕਿਰਪਾ ਕਰਤੀ, ਕਰ ਦੇਣਗੇ ਖਤਮ ਮਾਮਲਾ। ਰਾਜ ਭਾਗ ਕਰਨ ਵਾਲਾ ਅਕਾਲੀ ਦਲ ਦੋ ਸੀਟਾਂ ਤੇ ਸਿਮਟ ਕੇ ਰਹਿ ਗਿਆ, ਉਹ ਵੀ ਇੱਕ ਮਨਪ੍ਰੀਤ ਸਿੰਘ ਇਆਲੀ ਜੀ ਵੱਖਰੇ ਆ ਤੇ ਬੀਬੀ ਮਜੀਠੇ ਵਾਲੀ ਉਹ ਵੱਖਰੀ ਹੈ। ਇੱਕ ਸੀਟ ਇੱਕ ਸੀਟ ਨਾ ਦੋ ਹਜ਼ਾਰ ਸਤਾਈ ਚ ਆਉਣ ਦੀਆਂ ਦੁਬਾਰਾ ਗੱਲਾਂ ਕਰਦੇ ਆ, ਕੋੜ ਕਿਰਲੀ ਚ ਹਵਾ ਭਰ ਕੇ ਉਹਨੂੰ ਸੰਗਲ ਪਾ ਕੇ ਵਿਖਾਈ ਜਾਂਦੇ ਆ, ਕਹਿੰਦੇ ਡਾਇਨਾਸੌਰ ਆ ਗਿਆ। ਲੱਖ ਐਸੀ ਸੋਚ ਹੈ ਇਹਨਾਂ ਬੰਦਿਆਂ ਦੀ, ਅਕਲ ਖਰੇ ਘਾਹ ਚਰਨ ਗਈ। ਨਾ ਤੇ ਡਾਇਨਾਸੌਰ ਆਉਣਗੇ ਨਾ ਅਕਾਲੀ ਦਲ ਵਾਪਸ ਆਏਗਾ। ਆਮ ਆਦਮੀ ਪਾਰਟੀ ਦੀ ਲੋਕ ਸਰਕਾਰ ਤੋਂ ਖੁਸ਼ ਹੈ, ਭਗਵੰਤ ਸਿੰਘ ਮਾਨ ਤੋਂ ਖੁਸ਼ ਹੈ, ਕੇਜਰੀਵਾਲ ਸਾਹਿਬ ਦੀ ਸੋਚ ਤੇ ਸੋਚ ਨੂੰ ਬੂਰ ਪੈ ਰਿਹਾ। ਲੋਕ ਦੁਬਾਰਾ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਜਾ ਰਹੇ ਆ, ਇਹ ਬਿਲਕੁਲ ਸੱਚ ਹੈ।